what if your father told you and you are a loyal son to your father ki hove je tuhada pita tuhanu kahe ate tusi apne pita de imandar puttar hovo ani told you son don't you go in that water out there swimming because he's gators in that water ate o tuhanu kahe tu us pani vich tairan layi na jana kyonki us vich magarmachan and another husband said surely such pretty water is that there's no gators in it ate koi pichhon di aave ate kahe ਬਿਲਕੁਲ ਪਾਣੀ ਬਹੁਤ ਵਧੀਆ ਹੈ ਅਤੇ ਉਸ ਵਿੱਚ ਮਗਰਮੱਛ ਨਹੀਂ ਹਨ ਉਹ ਇਹ ਗੋਨ ਲਿਸਨ ਟੂ ਇਫ ਯੂ ਆਰ ਜੈਨੂਇਨ ਸਨ ਯੂ ਲਿਸਨ ਟੂ ਯੂਰ ਡੈਡੀ ਉਹ ਤੂੰ ਇਹ ਕਿਸ ਦੀ ਸੁਣੋਗੇ ਇਹ ਤੂੰ ਸੱਚੇ ਪੁੱਤਰ ਹੋ ਤਾਂ ਤੁਸੀਂ ਆਪਣੇ ਡੈਡੀ ਦੀ ਸੁਣੋਗੇ ਜੈਨੂਇਨ ਸਨ অর ਡਾਟਰ ਆਫ ਗੋਡ ਟੇਕਸ ਗੋਡਸ ਵਰਡ ਫਰਸਟ ਅਤੇ ਖੁਦਾ ਦੇ ਅਸਲੀ ਪੁੱਤਰ ਅਤੇ ਧੀਆਂ ਪਹਿਲਾਂ ਖੁਦਾ ਦੇ ਵਚਨ ਨੂੰ ਲੈਂਦੇ ਹਨ ਆਈ ਡੋਨਟ ਕੇਵਰ ਵਨਬਾਡੀ else ਸੈਜ਼ ਅਬਾਊਟ ਇਟ ਦੇ ਟੇਕ ਗੋਡਸ ਵਰਡ ਮੈਨੂੰ ਇਸ ਦੀ ਕੋਈ ਪਰਵਾਹ ਨਹੀਂ ਕਿ ਕੋਈ ਹੋਰ ਇਸ ਦੇ ਬਾਰੇ ਵਿੱਚ ਕੀ ਕਹਿੰਦਾ ਹੈ ਉਹ ਪਹਿਲਾਂ ਖੁਦਾ ਦੇ ਵਚਨ ਦੀ ਪਾਲਣਾ ਕਰਦੇ ਹਨ ਪਿਆਲੇ ਵਿੱਚ ਜ਼ਹਿਰ ਹੈ ਉਹ ਇਸ ਦਾ ਵਿਸ਼ਵਾਸ ਕਰਦੇ ਹਨ ਉਸ ਦੇ ਸਾਰੇ ਵਚਨ ਉੱਤੇ ਵਿਸ਼ਵਾਸ ਰੱਖਦੇ ਹਨ ਉਸ ਦਾ ਬੀਜ ਪਵਿੱਤਰਤਾ ਪਿਆਰ ਅਤੇ ਅਨੰਤ ਜੀਵਨ ਦੇ ਅਦਨ ਨੂੰ ਲੈ ਕੇ ਆਇਆ ਦੈਟਸ ਵਾਟ ਗਾਡਸ ਈਡਨ ਪ੍ਰੋਡਿਊਸ ਹੋਲੀਨੈਸ ਅਤੇ ਇਹ ਸਭ ਕੁਝ ਉਸ ਦੇ ਅਦਨ ਨੇ ਪੈਦਾ ਕੀਤਾ ਪਵਿੱਤਰਤਾ ਐਂਡ ਇਟ ਬ੍ਰੌਟ ਅ ਈਡਨ ਆਫ ਹੋਲੀਨੈਸ ਆਫ ਲਵ ਅੰਡਰਸਟੈਂਡਿੰਗ ਪਰਫੈਕਸ਼ਨ ਐਂਡ ਈਟਰਨਲ ਲਾਈਫ ਅਤੇ ਇਹ ਅਦਨ ਪਵਿੱਤਰਤਾ ਪਿਆਰ ਸਮਝ ਸਿੱਧਤਾ ਅਤੇ ਅਨੰਤ ਜੀਵਨ ਨੂੰ ਲੈ ਕੇ ਆਇਆ ਦੈਟਸ ਵਾਟ ਗਾਡਸ ਪਲਾਨਿੰਗ ਹੀ ਇਸ ਵਰਡ ਹੀ ਇਸ ਸੀਡ ਖੁਦਾ ਇਹੀ ਬੀਜ ਰਿਹਾ ਹੈ ਆਪਣਾ ਵਚਨ ਆਪਣਾ ਬੀਜ ਦੈਟਸ ਵਾਟ ਹਿਸ ਚਰਚ ਵਿਲ ਬੀ ਐਟ ਦੀ ਐਂਡ ਇਟ ਵਿਲ ਬੀ ਦ ਸੇਮ ਥਿੰਗ ਇਹੀ ਅੰਤ ਦੇ ਸਮੇਂ ਉਸ ਦੀ ਕਲੀਸਿਆ ਹੋਵੇਗੀ ਇਹ ਉਸੇ ਵਰਗੀ ਹੋਵੇਗੀ